ਆਪਾਂ ਬੜੇ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਹੈ ਤੁਸੀਂ ਅਹਲੇ ਚੈਨਲਾਂ ਤੇ ਚੱਲ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਨੇ ਅਰਵਿੰਦ ਕੇਰਿਵਾਦ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਔਰ ਇਹ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਿਆ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗਦਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਵੰਬਰ 13 ਦੇ ਵਿੱਚ ਜਦੋਂ ਭੋਲਾ ਸਮਗਲਤ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚਚਾ ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ਈਡੀ ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰਗ ਬੰਦੀ ਦਾ ਦਰਜ ਸੀ ਜਾਂ ਚਾਚਾ ਸੀਗੀ ਉਹ ਸਾਰੀਆਂ ਚੀਜ਼ਾਂ ਈਡੀ ਨੇ ਉਦੋਂ ਵੀ ਜਾਂਚ ਕੀਤੀ ਉਹ ਤੋਂ ਬਾਅਦ ਜਦੋਂ ਸਤਾਵਾਂ ਦੇ ਵਿੱਚ ਕਪਟਨ ਬਿੰਦਸ ਸਿੰਘ ਦੀ ਸਰਕਾਰ ਆਈ ਵੋਟਾਂ ਲੈ ਲਈ ਕਪਟਨ ਬਿੰਦਸ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ ਸੌ ਖਾਦੀ ਕੇਐਲਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਜਦੋਂ ਬਾਈ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਜਦੋਂ ਸਾਡੇ ਕੋਮਿਕ ਕਦਵੀਂਦਾ ਦਾ ਦਵਿੰਦ ਕੇਰਿਵਾਲ ਜੀ ਨੇ ਵਾਅਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2 3 ਸਾਲਾਂ ਤੋਂ ਅਸੀਂ ਇਹਦੀ ਪੂਰੀ ਡੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਵਾਰ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇ ਜਿਹੜੇ ਉਹ ਟਾਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲੇ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡੱਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਦਾ ਆਵਿਓ ਤਕੜਿਆਂ ਲਈ ਜਾਂਦੇ ਜਿਨ੍ਹਾਂ ਦੇ ਨਸ਼ੇ ਲਿਆਉਂਦੇ ਉਹਨਾਂ ਲਈ ਕਿਉਂ ਦੀ ਜਾਂਦੇ ਮੈਂ ਅੱਜ ਖੋੜੇ ਬਿਆਨ ਤੁਹਾਡੇ ਚੈਨਲਾਂ ਤੇ ਦੇਖ ਰਿਆ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਦੇ ਨੇ ਬੀਜੇਪੀ ਦੇ ਬਿਆਨ ਸੁਣੋ ਕੀ ਕਹਦੇ ਆ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਆ ਸਾਰੇ ਦੱਸੋ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਛੱਡ ਮੌਣੀ ਚਾਹੀਦੀ ਕਿੰਨੇ ਦੇ ਬਿਆਨ ਦੇ ਰਹੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲ ਦਾ ਕਿੰਨਾ ਕਿੱਦਾਂ ਸੁਭਗਲਾਂ ਨਾਲੇ ਸਭ ਲੋਕ ਅੱਜ ਉਹ ਲੋਕ ਜਿਹੜੇ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵੰਤ ਮਾਨ ਹੱਥ ਪਾਉਂਦਾ ਵੱਡਿਆਂ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀਕ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਮਰੇ ਸੀਗੇ ਜਿਨ੍ਹਾਂ ਦੇ ਕਾਲ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਿਹਾ ਖੁਸ਼ ਹੋਈਆਂ ਹੋਣ ਗਿਆ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਕੋ ਕਹਿੰਦੀਆਂ ਹੋਣ ਗਿਆ ਕਿ ਚੰਗਾ ਕੰਮ ਕੀਤਾ ਪਰ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਬਿੱਟੂਲ ਕੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਕੇ ਬੰਦੇ ਨੇ ਕਹਿ ਆਵੇ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਲਈ ਬੋਲ ਤਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਰ 29 ਬਿਫ ਫੋਨ ਮਿਲੇ ਸਰ 29 ਬਿਫ ਫੋਨ 8 ਡੈਰੀਆਂ ਮਿਲ ਗਿਆ 4 ਲੈਪਟਾਪ ਮਿਲੇ ਤੇ ਮੈਨੂੰ ਪਤਾ ਨਹੀਂ ਮੈਂ ਸੁਣਿਆ ਜਾਂ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ 500 ਕਰੋੜ ਦਾ ਲੈਣ ਦੇ ਡਰਗ ਮੰਦੀ ਜਿਹੜੀ ਸੀ ਉਹਦੀ ਜਾਂਚ ਹੋਦੀ ਹੈ ਇੱਕ ਇੱਕ ਹੀਰ ਬਿੱਟੂ ਜੀ ਕਹੀ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਦੋਂ ਇਹ ਨਸ਼ੇ ਆਏ ਜਦੋਂ ਪੰਜਾਬ ਦੀਆਂ ਮਾਵਾਂ ਰੋਂਦੀਆਂ ਸੀਗੀਆਂ ਉਦੋਂ ਬੀਜੇਪੀ ਚੁੱਪ ਰਹੀ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚਿੱਕਾ ਮਾਰ ਲੱਗ ਗਿਓ ਇਹਦਾ ਮਲ ਸਵਸਥਾ ਤੇ ਕਾਂਗਰਸ ਕਾਲੀ ਭਾਜਪਾ ਵਾਲੇ ਨਸ਼ੇ ਦੇ ਸਮਗਲਾਂ ਦੀ ਸਭ ਵਸਤੀ ਕਰਦੇ ਨੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਨੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ ਜੋ ਵਾਅਦਾ ਕੀਤਾ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸਾਧ ਬੰਦੇ ਨਾਲ ਵੀ ਹੈ ਸਾਰ ਸੰਦੂ ਇਸ ਗੱਲਾਂ ਦੀ ਹੈ ਕੌਣ ਵਿਚਿੱਠੀਆ ਕੌਣ ਨਹੀਂ ਹੈ ਸਾਨੂੰ ਇਸ ਗੱਲ ਦੇ ਨਾਲ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਅੜਗਾ ਕੋਲ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ ਸਰ ਤਿੰਦੇ ਕੇ ਵੱਡੇ ਨੂੰ ਹੱਥ ਮਾ ਕੇ ਦੇਖੋ ਆ ਸਰਕਾਰ ਆਈ ਲੋਕਾਂ ਦੀ ਇਹ ਸਰਕਾਰ ਆਈ ਆਮ ਲੋਕਾਂ ਦੀ ਇਹ ਸਰਕਾਰ ਆਈ ਆਮ ਆਜੀ ਪਾਰਟੀ ਦੀ ਸਦਾ ਭਗਵਾਨ ਸਨਮਾਨ ਦੀ ਜਿੰਨੇ ਹਿੰਮਤ ਕੀਤੀ ਵੱਡੇ ਨਸ਼ੇਸ ਵਗਲਾਂ ਨੂੰ ਫੜਦੇ ਜਿੰਨੇ ਹਿੰਮਤ ਕੀਤੀ ਕਿ ਜਾਂਚ ਕਰੋ ਇਹਨਾਂ ਪਹਾ ਕਿੱਥੋਂ ਆਇਆ ਇਹ ਡਰਗਮੰਦੀ ਕਿੱਥੋਂ ਆਈ ਕਿੱਥੋਂ ਗਈ ਸੱਜੇ ਜਿਹੜੇ ਸੋਵਾ ਖਾਂਦੇ ਜਿੰਨਾ ਘੁਟਕੇ ਫੜੇ ਸੀਗੇ ਜਿਹੜੇ ਸੋਵਾ ਖਾ ਕੇ ਵੋਟਾਂ ਲਾ ਕੇ ਲੋਕਾਂ ਕੋ ਪੰਜ ਸਾਲ ਰਾਜ ਕਰਕੇ ਫੋੜੋ ਲੋਕੀਂ ਕਮਾਵੇ ਉਹ ਲੋ ਜਿਹੜੇ ਅੱਜ ਬਿਕਰਮਜੀਠੀਏ ਦੇ ਹੱਕ ਦੇ ਵਿੱਚ ਬਿਆਨ ਦੇ ਦੇ ਸੋ ਮੈਂ ਪੰਜਾਬੀਓ ਸਿੱਖੋ ਤੁਹਾਨੂੰ ਕਹਿਣਾ ਚਾਹੁੰਦਾ ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਿਆਸੀ ਸਾਹਿਬ ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਤੱਕ ਦਿੱਤੇ ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਮ ਵਲੇ ਸੀਗੇ ਜਿਹੜੇ ਅੱਜ ਬਿਆਨ ਦੇ ਰਿਆ ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਕਦੇ ਲਈ ਬਿਆਨ ਦੇ ਰਹੋ ਉਹ ਸਭ ਕਹੋ ਕਿ ਹੋਰ ਵੀ ਫੜੋ ਜੇ ਤੁਹਾਡੇ 'ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜਿਹੜੇ ਬਾਕੀ ਵੱਡੇ ਹੋ ਵੀ ਫੜ ਕੇ ਦਿਖਾਓ ਅਸੀਂ ਫੜਾਂਗੇ ਸਰ ਅਸੀਂ ਹਰ ਬੰਦੇ ਨੂੰ ਹੱਥ ਪਾਵਾਂਗੇ ਅਸੀਂ ਕਿਸੇ ਗੰਦ ਬੰਦੇ ਨੂੰ ਨਾ ਕਿ ਗੰਦ ਬੰਦੇ ਦਾ ਨਾ ਕਿਸੇ ਮੱਲੇ ਜਿਹੜਾ ਬੰਦਾ ਜਿਹੜਾ ਕੋਈ ਧੰਦੇ 'ਚ ਸ਼ਾਮਲ ਲੀਗਾ ਨਾ ਉਹਦਾ ਘਰਟ ਆਇਆ ਨਾ ਤੇ ਕੇਸ ਦਰਜ ਕੀਤਾ ਨਾ ਕਿਸੇ ਤੇ ਸਿਆਸੀ ਬੰਦੇਸ ਕਰਾਂਗੇ ਅਸੀਂ ਸਭ ਪਾ ਨਸ਼ੇ ਵਾਲਿਆਂ ਨੂੰ ਨਸ਼ੇ ਦੇ ਸਭ ਵਦਤ ਕਿਤੇ ਨਾਲ ਜਿਹੜਾ ਬੰਦਾ ਉਹਨੂੰ ਜਿਹੜਾ ਮਾਫ ਵੀ ਕਰਾਂਗੇ ਭਾਵੇਂ ਜਿੱਡੇ ਤੋਂ ਜਿੱਡਾ ਮੱਦੀ ਵੱਡਾ ਹੋਵੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੁੱਤ ਨਸ਼ਿਆਂ ਦੇ ਵਿਰੁੱਧ ਅਰਵਿੰਦ ਕੇ ਦੀ ਬਾਤ ਅਤੇ ਸਦਾ ਭਗਵਾਨ ਸੇਵਾ ਦੀ ਗਵਾਹੀ ਉਦੋਂ ਤੱਕ ਪੰਜਾਬ ਦੀ ਤਰਤੀ ਤੈ ਜਾਰੀ ਰਹੂਗਾ ਜਦੋਂ ਤੱਕ ਪੰਜਾਬ ਦੀ ਤਰਤੀ ਤੋਂ ਪੰਜਾਬ ਦੀ ਤਰਤੀ ਨੂੰ ਨਸ਼ਾ ਮੁਕਤ ਨਹੀਂ ਕੀਤਾ ਜਾਂਦਾ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਮਾਰੀਗਾ ਪਰ ਇਸ ਵਿੱਚ ਗ੍ਰਿਫਤਾਰੀ ਹੋਈ ਹੈ ਐਫਆਈਆਰ ਕੀ ਰਹੀ ਹੈ ਜਿਹੜਾ ਮਾਮਲਾ